ਹੋ ਮੌਤ ਨਾ ਕਿਸੇ ਦੇ ਨਾਲ ਲਿਹਾਜ਼ ਕਰਦੀ, ਉਹਦੇ ਅੱਗੇ ਵੱਡਾ ਛੋਟਾ ਦੱਸ ਕੌਣ ਨੀ। ਉਹ ਗੈਰਾਂ ਦੀ ਅੱਖ ਵਿੱਚ ਨੀਂਦ ਰੜਕੇ, ਉਹ ਮਰ ਕੇ ਵੀ ਜੱਟ ਨਹੀਂ ਉਹ ਦਿੰਦਾ ਸੌਣ ਨੀ। ਉਹ ਗੈਰਾਂ ਦੀ ਅੱਖ ਵਿੱਚ ਨੀਂਦ ਰੜਕੇ, ਹਾਏ ਮਰ ਕੇ ਵੀ ਜੱਟ ਨਹੀਂ ਉਹ ਦਿੰਦਾ ਸੌਣ ਨੀ। ਉਹ ਸਾਦੇਪਣ ਵਿੱਚ ਰਿਆ ਮੈਂ ਮਿੱਠੀਏ, ਉਹ ਲਾਈ ਨਹੀਂ ਸੀ ਕਦੇ ਸਹੇਲੀਆਂ ਤੇ ਕੱਟ ਨੀ। ਯੂਕਰੇਨ ਰੂਸ ਕੋਲੋਂ ਨਹੀਂ ਉਹ ਦਬਿਆ, ਫਿਰ ਮੂਸੇ ਵਾਲਾ ਜੱਟ ਕਿਹੜੀ ਗੱਲੋਂ ਘੱਟ ਨੀ। ਯੂਕਰੇਨ ਰੂਸ ਕੋਲੋਂ ਨਹੀਂ ਉਹ ਦਬਦਾ, ਉਹ ਮੂਸੇ ਵਾਲਾ ਜੱਟ ਕਿਹੜੀ ਗੱਲੋਂ ਘੱਟ ਨੀ। ਨੀ ਬਿੱਲ ਬੋਰਡ ਉੱਤੇ ਤੇਰਾ ਜੱਟ ਬੁੱਕਦਾ, ਉਹ ਮੈਨੂੰ ਮੇਰੀ ਮਿੱਠੀਏ ਚੜਾਈ ਮਾਰ ਗਈ। ਨੀ ਕਰਕੇ ਲੜਾਈਆਂ ਬੰਦਾ ਮਾਰਨਾ ਕੀ ਹੱਲ, ਕੈਰੋਂ ਪਾਂਡਵਾਂ ਨੂੰ ਜੰਗ ਦੀ ਤਬਾਹੀ ਮਾਰ ਗਈ। ਉਹ ਕਰਕੇ ਲੜਾਈਆਂ ਬੰਦਾ ਮਾਰਨਾ ਕੀ ਹੱਲ, ਕੈਰੋਂ ਪਾਂਡਵਾਂ ਨੂੰ ਜੰਗ ਦੀ ਤਬਾਹੀ ਮਾਰ ਗਈ। ਉਹ ਜਿਨ੍ਹਾਂ ਨੇ ਸੀ ਕਾਲ ਪਾਵੇ ਨਾਲ ਬੰਨਿਆ, ਉਹ ਵੀ ਤੁਰੇ ਦੁਨੀਆ ਤੋਂ ਪੂਰਾ ਸੱਚ ਨੀ। ਯੂਕਰੇਨ ਰੂਸ ਕੋਲੋਂ ਨਹੀਂ ਉਹ ਦਬਦਾ, ਫਿਰ ਮੂਸੇ ਵਾਲਾ ਜੱਟ ਕਿਹੜੀ ਗੱਲੋਂ ਘੱਟ ਨੀ। ਯੂਕਰੇਨ ਰੂਸ ਕੋਲੋਂ ਨਹੀਂ ਉਹ ਦਬਿਆ, ਉਹ ਮੂਸੇ ਵਾਲਾ ਜੱਟ ਕਿਹੜੀ ਗੱਲੋਂ ਘੱਟ ਨੀ।
ਬਿਲਕੁਲ, ਇਹ ਪੂਰਾ ਦਰਦ ਜਿਹੜਾ ਅੱਜ ਵੀ ਜਿਹੜਾ ਉਹਨਾਂ ਦੇ ਪ੍ਰਸ਼ੰਸਕ ਹੈਗੇ, ਉਹਨਾਂ ਦੀ ਜਿਹੜੀ ਜ਼ੁਬਾਨ ਤੇ ਬਿਲਕੁਲ ਆਂਦਾ ਹੈਗਾ। ਛੋਟੇ ਸਿੱਧੂ ਨੂੰ ਦੇਖਣ ਦੀ ਹੈਗੀ ਲਾਲਸਾ ਬਿਲਕੁਲ।
ਹਾਂਜੀ ਹਾਂਜੀ, ਇਹ ਛੋਟੇ ਸਿੱਧੂ ਦੀ ਮੈਂ ਤੁਰਿਆ ਆ ਰਿਹਾ ਸੀ ਤੇ ਮੈਂ ਕੁਛ ਇੱਕ 27 ਜਿਹੜੀ ਲਿਖੀ ਸੀਗੀ ਆਉਂਦੇ ਆਉਂਦੇ ਨੇ। ਰੱਬਾ ਤੂੰ ਕੈਸੇ ਖੇਲ ਰਚਾਵੇਂ, ਗੁੱਡੀ ਕਾਸ਼ ਤੋਂ ਫੜ ਕੇ ਲਾਵੇਂ। ਉਹ ਮੌਲਾ ਕੈਸੇ ਖੇਲ ਰਚਾਵੇਂ, ਗੁੱਡੀ ਕਾਸ਼ ਤੋਂ ਫੜ ਕੇ ਲਾਵੇਂ। ਮੇਰੀ ਰੂਹ ਤਰਸਦੀ ਰਹਿੰਦੀ ਮੂਸੇ ਪਿੰਡ ਦੇ ਰਾਹ ਨੂੰ। ਉਹ ਬਾਬਾ ਲੰਮੀਆਂ ਉਮਰਾਂ ਬਖਸ਼ੀ ਤੂੰ ਮੇਰੇ ਛੋਟੇ ਭਰਾ ਨੂੰ। ਮੌਲਾ ਲੰਮੀਆਂ ਉਮਰਾਂ ਬਖਸ਼ੀ ਮੇਰੇ ਛੋਟੇ ਭਰਾ ਨੂੰ।
ਬਿਲਕੁਲ, ਇਹ ਲੰਬੀ ਉਮਰ ਦੀ ਗੱਲ ਹੈ। ਬਿਲਕੁਲ ਉਹਦਾ ਜਨਮ ਹੋਇਆ ਜਿਹੜਾ ਛੋਟੇ ਸਿੱਧੂ ਵਾਲਾ ਦਾ, ਬਿਲਕੁਲ ਕਹਿ ਸਕਦੇ ਹਾਂ। ਤੁਹਾਨੂੰ ਦਿਖਾ ਰਹੇ ਹੈਗੇ ਬਿਲਕੁਲ ਹੈ, ਕੀ ਕਹਿਣਾ ਚਾਹੁੰਦੇ?
ਮੇਰੀ ਬੇਨਤੀ ਹੈ ਜੀ, ਮੇਰਾ ਅੱਜ ਨਿਊ ਬਰਥ Sidhu Moosewala ਮੇਰਾ Song YouTube ਤੇ ਮੈਂ ਰਿਲੀਜ਼ ਕੀਤਾ ਗਾ ਤੇ ਉਹ ਹੰਸਰਾਜ ਹੰਸ ਨੇ ਬਕਾਇਦਾ ਉਹਨਾਂ ਨੇ ਇੱਕ ਵੀਡੀਓ ਪਾ ਕੇ ਮੇਰੇ ਇਸ ਗੀਤ ਦੀ ਪ੍ਰਮੋਸ਼ਨ ਕੀਤੀ ਹੈ। ਮੇਰੇ ਆਵਾਮ ਦੇ ਲੋਕਾਂ ਨੂੰ ਬੇਨਤੀ ਹੈ ਕਿ ਮੇਰਾ ਤੁਸੀਂ YouTube channel ਤੇ ਜਾਓ, ਸਾਹਿਬ ਖੁੱਡੀਆਂ, ਸਾਹਿਬ ਖੁੱਡੀਆਂ ਨਿਊ ਬਰਥ Sidhu Moosewala, ਅੱਜ Song ਸੁਣੋ ਤੇ ਸ਼ੇਅਰ ਕਰੋ। ਮੈਨੂੰ ਤੁਹਾਡੇ ਤੋਂ ਬੜੀ ਉਮੀਦ ਹੈ।
ਨਹੀਂ ਨਹੀਂ, ਬਿਲਕੁਲ ਹੈ, ਹਰੇਕ ਬੰਦਾ ਜਿਹੜਾ ਹੈਗਾ ਅੱਜ ਚਾਹੁੰਦਾ ਹੈਗਾ ਕਿ ਉਹ ਸਿੱਧੂ ਦੇ ਨਾਲ ਜਿਹੜੀਆਂ ਉਹਦੀਆਂ ਯਾਦਾਂ ਸੀ, ਉਹਦੀਆਂ ਗੱਲਾਂ ਹੈਗੀਆਂ ਜਿਹੜੀਆਂ ਹੋਰ ਲੋਕਾਂ ਤੱਕ ਵੀ ਪਹੁੰਚੇ। ਸੋ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਹੜੀਆਂ ਹੈਗੀਆਂ Sidhu Moosewala ਦੀਆਂ, ਉਸੇ ਹਵੇਲੀ ਦੀਆਂ, ਜਿੱਥੇ ਜਿਹੜਾ ਹੈਗਾ ਉਸ ਤੋਂ ਕਤਲ ਤੋਂ ਬਾਅਦ ਜਿਹੜੀਆਂ ਹੈਗੀਆਂ ਮਾਤਮ ਛਾਇਆ ਹੋਇਆ ਸੀਗਾ, ਸੁੰਨਾਪਨ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਸੀ, ਲੇਕਿਨ ਅੱਜ ਜਿਹੜੀਆਂ ਤੁਸੀਂ ਉੱਥੇ ਖੁਸ਼ੀਆਂ ਦੇਖ ਸਕਦੇ ਹੋ।